ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੱਖਰੀ ਇਸ ਕਰਕੇ ਹੋਊਗੀ ਕਿ ਆਮ ਤੌਰ ਤੇ ਜਿਹੜੇ ਆਪਣੇ ਸਫਲ ਤਜਰਬੇ ਆਪਾਂ ਉਹਨਾਂ ਸੰਬੰਧੀ ਤੁਹਾਡੇ ਨਾਲ ਜਿਹੜੀਆਂ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਆ, ਪਰ ਅੱਜ ਦੇ ਜਿਹੜੇ ਥੋੜ੍ਹੀ ਸਫਲਤਾ ਆਪਾਂ ਨੂੰ ਮਿਲੀ ਹੈ ਇੱਕ ਬੂਟੇ ਦੇ ਵਿੱਚ, ਉਹਦੇ ਸੰਬੰਧੀ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂਗੇ। ਇਹ ਬੂਟਾ ਹੈਗਾ ਜੀ ਅੰਜੀਰ ਦਾ ਤੇ ਇਹਦੇ ਵਿੱਚ ਆਪਾਂ ਤੋਂ ਕੀ ਕਮੀ ਰਹੀ, ਆਪਾਂ ਉਹਦੇ ਬਾਰੇ ਜਿਹੜਾ ਤਜਰਬਾ ਸਾਂਝਾ ਕਰਾਂਗੇ। ਜਦੋਂ ਇਹਨੇ ਫਲ ਚੱਕਿਆ ਸੀ ਬੂਟੇ ਨੇ ਤਾਂ ਕਾਫੀ ਭਾਰੀ ਮਾਤਰਾ ਦੇ ਵਿੱਚ ਚੱਕਿਆ ਸੀ ਤੇ ਆਪਾਂ ਵੀ ਕਾਫੀ ਖੁਸ਼ ਸੀ ਕਿ ਜਿਹੜਾ ਫਲ ਕਾਫੀ ਭਾਰੀ ਮਾਤਰਾ ਦੇ ਵਿੱਚ ਇਹਨੇ ਚੱਕਿਆ ਹੈਗਾ। ਇੱਕ ਹਨੇਰੀ ਦੇ ਦੌਰਾਨ ਜਿਹੜਾ ਬੂਟਾ ਥੋੜ੍ਹਾ ਜਿਹਾ ਟੇਢਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਮਿੱਟੀ ਲਾ ਕੇ ਆਪਾਂ ਇਹਨੂੰ ਸਹੀ ਕੀਤਾ ਸੀਗਾ। ਪਰ ਜਿਹੜੀ ਆਪਾਂ ਤੋਂ ਮੁੱਖ ਇਹਦੇ ਵਿੱਚ ਗਲਤੀ ਹੋਈ ਹੈ ਕਿ ਆਪਾਂ ਇਹਦੇ ਫਲ ਦੀ ਥਿਨਿੰਗ ਨਹੀਂ ਕਰ ਸਕੇ ਜੀ। ਥਿਨਿੰਗ ਤੋਂ ਭਾਵ ਜਿਹੜਾ ਫਲ ਬਿਰਲਾ ਨਹੀਂ ਕਰ ਸਕੇ। ਜੇਕਰ ਆਪਾਂ ਇਹਦਾ ਫਲ ਬਿਰਲਾ ਕੀਤਾ ਹੁੰਦਾ ਤਾਂ ਅੱਜ ਜਿਹੜਾ ਇਹਦੇ ਫਲਾਂ ਦਾ ਸਾਈਜ਼ ਇਸ ਤਰ੍ਹਾਂ ਛੋਟਾ ਨਹੀਂ ਰਹਿਣਾ ਸੀਗਾ ਤੇ ਫਲਾਂ ਦਾ ਸਾਈਜ਼ ਕਾਫੀ ਵਧੀਆ ਜਿਹੜਾ ਜਿਸ ਤਰ੍ਹਾਂ ਕਿ ਇਹ ਹੈਗਾ ਗਾ, ਇਹ ਇਹਦਾ ਨਾਰਮਲ ਸਾਈਜ਼ ਹੈ ਜੀ। ਇਸ ਤਰ੍ਹਾਂ ਇਹ ਨਾਰਮਲ ਸਾਈਜ਼ ਹੈਗਾ, ਇਸ ਤਰ੍ਹਾਂ ਦਾ ਸਾਈਜ਼ ਸਾਰੇ ਫਲਾਂ ਦਾ ਬਣ ਜਾਣਾ ਸੀ ਜੇਕਰ ਆਪਾਂ ਇਹਦੇ ਵਿੱਚ ਥਿਨਿੰਗ ਕੀਤੀ ਹੁੰਦੀ। ਤੇ ਜਿਹੜੀ ਥਿਨਿੰਗ ਕਰਨ ਦਾ ਸਮਾਂ ਦੱਸ ਦਈਏ ਤੁਹਾਨੂੰ ਕਿ ਜਦੋਂ ਫੁੱਲਾਂ ਤੋਂ ਬਾਅਦ ਛੋਟੇ-ਛੋਟੇ ਫਲ ਬਣਨੇ ਸ਼ੁਰੂ ਹੋ ਜਾਂਦੇ ਆ, ਉਸ ਸਮੇਂ ਜਿਹੜੀ ਆਪਾਂ ਫਲਾਂ ਦੀ ਥਿਨਿੰਗ ਕਰ ਸਕਦੇ ਹੈਗੇ। ਤੇ ਥਿਨਿੰਗ ਕਰਨ ਦਾ ਤਰੀਕਾ ਕੀ ਹੈ ਕਿ ਜਿਸ ਤਰ੍ਹਾਂ ਇੱਕ ਟਾਹਣੀ ਦੇ ਉੱਪਰ ਅੱਠ ਨੌ ਫਲ ਲੱਗੇ ਆ ਤਾਂ ਉਹ ਅੱਠ ਨੌ ਫਲਾਂ ਦੇ ਵਿੱਚੋਂ ਆਪਾਂ ਤਿੰਨ ਤੋਂ ਚਾਰ ਸਿਲੈਕਟਡ ਫਲ ਰੱਖ ਲੈਣੇ ਆ, ਬਾਕੀ ਸਾਰੇ ਤੋੜ ਦੇਣੇ ਹੈਗੇ। ਉਹ ਹੱਥ ਦੀ ਮਦਦ ਨਾਲ ਵੀ ਹੋ ਸਕਦਾ ਇਸ ਤਰ੍ਹਾਂ ਤੇ ਤੁਸੀਂ ਕਿਸੇ ਕਟਰ ਦੀ ਮਦਦ ਨਾਲ ਵੀ ਤੋੜ ਸਕਦੇ ਹੋ। ਵੈਸੇ ਹੱਥ ਦੀ ਮਦਦ ਨਾਲ ਆਸਾਨੀ ਨਾਲ ਟੁੱਟ ਜਾਂਦਾ ਜੀ। ਇਹ ਥਿਨਿੰਗ ਕਰਨ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਜ਼ਿਆਦਾ ਫਲ ਹੋਣ ਕਰਕੇ ਬੂਟੇ ਦੀ ਕੰਡੀਸ਼ਨ ਓਡੀ ਤਕੜੀ ਨਹੀਂ ਹੁੰਦੀਗੀ ਤੇ ਫਲ ਜ਼ਿਆਦਾ ਚੱਕ ਜਾਂਦਾ ਗਾ ਤੇ ਜਿਹੜਾ ਉਹਦੀ ਗਰੋਥ ਹੈਗੀ ਫਲ ਦੀ ਉਹ ਸਹੀ ਨਹੀਂ ਹੁੰਦੀਗੀ। ਆਮ ਤੌਰ ਤੇ ਆਪਾਂ ਜਿਹੜਾ ਵੈਸੇ ਗੱਲ ਕਰਦੇ ਹਾਂ ਕਿ ਜਿਹੜੇ ਆਪਣੇ ਤਜਰਬੇ ਹੈਗੇ, ਆਪਾਂ ਤੁਹਾਡੇ ਨਾਲ ਵੈਸੇ ਵੀਡੀਓ ਦੇ ਵਿੱਚ ਵੀ ਕਹਿੰਦੇ ਰਹਿੰਦੇ ਹਾਂ ਕਿ ਆਪਾਂ ਜਿਹੜੇ ਸਫਲ ਤੇ ਅਸਫਲ ਤਜਰਬੇ ਦੋਨਾਂ ਬਾਰੇ ਗੱਲ ਕਰਦੇ ਰਹਿੰਦੇ ਹੈਗੇ। ਅਸਫਲ ਤਜਰਬਿਆਂ ਬਾਰੇ ਗੱਲ ਕਰਨ ਦਾ ਮੁੱਖ ਮਕਸਦ ਆਪਣਾ ਇਹੀ ਆ ਕਿ ਜਿਹੜਾ ਨੁਕਸਾਨ ਆਪਾਂ ਆਪਾਂ ਨੂੰ ਕਿਸੇ ਕਾਰਨ ਹੁੰਦਾ ਗਾ ਤੇ ਉਹ ਕਿਸੇ ਹੋਰ ਵੀਰ ਭਰਾ ਜਿਹੜਾ ਆਪਣਾ ਵੀਡੀਓ ਦੇਖਦਾ ਗਾ ਉਹਨੂੰ ਉਹਦੇ ਤੋਂ ਸਿੱਖਣ ਨੂੰ ਮਿਲ ਜੇ ਤੇ ਕੁਛ ਉਹ ਕੱਲ੍ਹ ਨੂੰ ਇਸ ਤਰ੍ਹਾਂ ਦੇ ਨੁਕਸਾਨ ਦਾ ਉਹਨੂੰ ਸਾਹਮਣਾ ਨਾ ਕਰਨਾ ਪਵੇ। ਵੈਸੇ ਫਲ ਕਾਫੀ ਜ਼ਿਆਦਾ ਸੀਗਾ ਇਹਦੇ ਤੇ, ਕੁਛ ਕੁ ਫਲ ਆਪਾਂ ਤੋੜ ਵੀ ਲਿਆ। ਇੱਕ ਇਹਦੇ ਵਿੱਚ ਜਿਹੜਾ ਆਪਾਂ ਨੂੰ ਹੋਰ ਪ੍ਰੋਬਲਮ ਜ਼ਿਆਦਾ ਆਉਂਦੀ ਹੈਗੀ ਉਹ ਹੈਗੀ ਹੈ ਜੀ ਚਿੜੀਆਂ ਦੀ, ਕਿ ਚਿੜੀਆਂ ਜਾਂ ਹੋਰ ਪੰਛੀ ਜਿਹੜੇ ਇਸ ਤਰ੍ਹਾਂ ਇਹਦੇ ਫਲ ਖਾ ਖਾ ਕੇ ਜਿਹੜੇ ਖਰਾਬ ਕਰ ਦਿੰਦੇ ਨੇਗੇ ਤੇ ਜਿਹੜੇ ਨਾ ਆਪਣੀ ਵਰਤੋਂ ਦੇ ਵਿੱਚ ਆਉਂਦੇ ਨੇ ਤੇ ਨਾ ਹੀ ਜਿਹੜਾ ਇੱਕ ਇਹ ਫਲ ਜਿਹੜੇ ਹੋਰ ਕੀਟਾਂ ਨੂੰ ਆਮੰਤਰਣ ਦੇਣ ਲੱਗ ਜਾਂਦੇ ਨੇ, ਯਾਨੀ ਕਿ ਸੱਦਾ ਦੇਣ ਲੱਗ ਜਾਂਦੇ ਨੇ ਜਦੋਂ ਕਿ ਇਹ ਉਹਨਾਂ ਦੁਆਰਾ ਡੰਗ ਦਿੱਤੇ ਜਾਂਦੇ ਨੇ। ਇਹਨਾਂ ਚੀਜ਼ਾਂ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਅੰਜੀਰ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਆਪਾਂ ਸੋਚਿਆ ਕਿ ਤੁਹਾਡੇ ਨਾਲ ਸਾਂਝੀ ਕਰੀਏ। ਵੈਸੇ ਫਲ ਵਧੀਆ ਇਹਦੇ, ਟੇਸਟੀ ਫਲ ਬਹੁਤ ਹੈਗਾ, ਬਲੈਕ ਫਿਗ ਇਹ ਵੈਰਾਈਟੀ ਹੈਗੀ ਹੈਗੀ ਤੇ ਕਾਫੀ ਸਾਰਾ ਫਲ ਜਿਹੜਾ ਚਿੜੀਆਂ ਦੁਆਰਾ ਜਿਹੜਾ ਇਹਦਾ ਖਰਾਬ ਕਰ ਦਿੱਤਾ ਗਿਆ ਹੈਗਾ। ਚਿੜੀਆਂ ਤੋਂ ਬਚਾਉਣ ਲਈ ਆਪਾਂ ਜਾਲੀ ਪਾਉਣ ਦਾ ਸੋਚ ਰਹੇ ਸੀ, ਪਰ ਜਾਲੀ ਆਪਾਂ ਇਸ ਕਰਕੇ ਨਹੀਂ ਪਾਈ ਕਿਉਂਕਿ ਪਹਿਲਾਂ ਆਪਾਂ ਕੁਛ ਕੁ ਜਿਹੜੇ ਪਲਾਂਟਸ 'ਤੇ ਜਾਲੀ ਪਾਈ ਸੀਗੀ ਤੇ ਉਹ ਜ਼ਿਆਦਾ ਗਰਮੀ ਹੋਣ ਕਰਕੇ ਆਪਾਂ ਨੂੰ ਖਤਰਾ ਰਹਿੰਦਾ ਕਿ ਜਿਹੜਾ ਆਪਣਾ ਪਲਾਂਟ ਨੂੰ ਕੋਈ ਨੁਕਸਾਨ ਨਾ ਪਹੁੰਚ ਜੇ, ਇਸ ਕਰਕੇ ਜਿਹੜਾ ਇਹ ਪਲਾਂਟ ਇਸੇ ਤਰ੍ਹਾਂ ਹੀ ਛੱਡਿਆ ਸੀਗਾ। ਹੁਣ ਆਪਾਂ ਇਹਦੀ ਅੰਜੀਰ ਦੀ ਕੁਝ ਕੁ ਦਿਨਾਂ ਦੇ ਵਿੱਚ ਜਿਹੜੀ ਹਾਰਵੈਸਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਆਪਾਂ ਇਹਨੂੰ ਸੁਕਾ ਕੇ ਤੇ ਕਿਸ ਤਰ੍ਹਾਂ ਆਪਾਂ ਵਰਤ ਸਕਦੇ ਹਾਂ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜਾ ਤੁਹਾਡੇ ਨਾਲ ਤਜਰਬਾ ਸਾਂਝਾ ਕਰਾਂਗੇ। ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਜਿਹੜੀ ਸਹਾਇਕ ਸਾਬਤ ਹੋਊਗੀ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ। ਧੰਨਵਾਦ ਜੀ।